ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ, ਬਾਘੇ ਪੁਰਾਣੇ ਸ਼ਹਿਰ ਦਾ ਗਵੰਡੀ ਪਿੰਡ, ਤੇ ਬਾਘੇ ਪੁਰਾਣੇ ਤੋਂ ਜਿਹੜੇ ਚੜੈਕ ਨੂੰ ਰੋਡ ਦੇ ਰੋਡ ਦੇ ਉੱਤੇ ਪਿੰਡ ਪੈਂਦਾ ਕਾ ਕਾਲੇ ਕੇ ਮਿੱਤਰੋ। ਤੇ ਕਾਲੇ ਕੇ ਪਿੰਡ ਦੇ ਵਿੱਚ ਗੱਭਰੂ ਜਾਣਿਆ ਪਹਿਚਾਣਿਆ ਨਾਮ ਆ ਜਿੰਦਾ ਮਿੱਤਰੋ ਸ਼ੀਰਾ। ਸ਼ੀਰੇ ਬਾਈ ਦੇ ਕੋਲੇ ਇਸ ਟਾਈਮ ਆਪਾਂ ਮੌਜੂਦ ਆ। ਅੱਜ ਬਾਈ ਦੇ ਕੋਲੋਂ ਤੁਹਾਨੂੰ ਜਾਨਵਰ ਦਿਖਾਉਣੇ ਆ ਮਿੱਤਰੋ ਤਿੰਨ, ਤੇ ਬੜੇ ਲੰਮੇ ਸਮੇਂ ਬਾਅਦ ਆਪਾਂ ਸ਼ੀਰੇ ਨੂੰ ਕੈਮਰੇ ਦੇ ਸਾਹਮਣੇ ਲਿਆਉਣ ਲੱਗੇ ਆ ਮਿੱਤਰੋ। ਕਰਦੇ ਆ ਗੱਲਾਂ ਬਾਤਾਂ ਬਾਈ ਦੇ ਨਾਲ ਢੇਰ ਸਾਰੀਆਂ, ਆਜੋ ਸਾਰੀ ਜਾਣਕਾਰੀ ਲੈ ਲੈ। ਸ਼ੀਰੇ ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭਰਾ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਾਤਾ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਆ ਮੇਰਾ ਬਾਈ? ਘਰ ਪਰਿਵਾਰ ਕਿਵੇਂ ਆ?
ਹਾਂਜੀ ਠੀਕ ਆ ਭਰਾ।
ਜਿੰਦਾਬਾਦ ਆ।
ਹਾਂਜੀ ਹਾਂਜੀ।
ਸ਼ੀਰਾ ਇੰਨਾ ਕੁ ਚਿਰ ਗੈਪ ਵਾਹਵਾ ਚਿਰ ਰਹਿ ਗਿਆ, ਕੀ ਗੱਲ?
ਇਹ ਸਿੰਗਲ ਸਿੰਗਲ ਲਿਆਉਂਦੇ ਸੀ, ਕੁਛ ਥੋੜੀ ਜਿਹੀ ਮਾਤਾ ਢਿੱਲੀ ਹੋ ਗਈ ਸੀ ਤੇ ਵਿੱਚ ਆਪਣੇ ਪਸ਼ੂ ਲਿਆਂਦੇ ਨਹੀਂ ਗਏ ਯਾਰ ਭਰਾ।
ਠੀਕ ਹੈ ਵੀਰੇ, ਠੀਕ ਹੈ ਬਾਈ।
ਹਾਂ ਹਾਂ,
ਆਹ ਘਰ ਦੀਆਂ ਪ੍ਰੋਬਲਮ ਆ ਫਿਰ ਹਨਾ। ਹੂੰ ਅੱਛਾ ਸ਼ੀਰੇ ਬਾਈ, ਅੱਜ ਜਾਨਵਰ ਕਿੰਨੇ ਦਿਖਾਵਾਂਗੇ ਆਪਾਂ?
ਆਪਣੇ ਤਿੰਨ ਆ ਬਾਈ।
ਆਪਾਂ ਸ਼ੁਰੂਆਤ ਮੈਂ ਤੋਂ ਹੀ ਕਰ ਲਈਏ, ਮੈਂ ਦੀ ਕੀ ਡਿਟੇਲ ਆ ਬਾਈ?
ਇਹ ਮੈਂ ਬਾਈ ਤੀਜਾ ਸੂਆ ਤੇ ਦਸ ਦਿਨ ਹੋ ਗਏ ਸੂਈ ਨੂੰ।
ਜੀ ਜੀ।
ਹੁਣ ਦੁੱਧ ਤਾਂ ਹੈਗਾ ਦਸ ਕਿਲੋ, ਆਪਾਂ ਨੌ ਹੀ
ਕੱਟਾ ਮਗਰ ਕੇ ਕੱਟੀ ਵੀਰੇ,
ਮਗਰ ਕੱਟੀ ਆ ਬਾਈ, ਨੌ ਕਿਲੋ ਦੁੱਧ ਤਿਆਰ ਆ।
ਐਨ ਕੰਡੇ ਜੋਕਣ ਵਾਲਾ।
ਹਾਂ, ਚੋਣ ਨੰਬਰ ਇੱਕ ਨੰਬਰ ਬਾਈ।
ਚੋਣ ਚਾਣ ਦੇ ਵਿੱਚ ਸ਼ੀਰੇ ਬਾਈ ਕਿਵੇਂ ਆ? ਲੈ ਕੇ ਆਂਦੀ ਆ ਕਿ ਕਰਦੀ ਆ?
ਨਹੀਂ ਲੈ ਕੇ ਆਂਦੀ ਭਰਾ, ਆਪਣਾ ਖਰੀਦਣ ਵੇਚਣ ਦਾ ਹੀ ਕੰਮ ਆ।
ਠੀਕ ਹੈ, ਬੰਦ ਕਰੀ ਜਾਂਦੀ ਵੀਰੇ। ਠੀਕ ਹੈ ਵੀਰੇ। ਅੱਛਾ ਸ਼ੀਰੇ ਵੀਰੇ, ਕਿੰਨੇ ਦੀ ਦੇ ਦਿਆਂਗੇ ਆਪਾਂ ਵੱਡੇ ਬਾਈ?
ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਾ, ਆਪਾਂ ਐਵੇਂ ਉਹ ਜਿਹਾ ਕੰਮ ਨਹੀਂ ਕਰਨਾ।
ਹੂੰ
ਕਈ ਵਾਰ ਅਗਲਾ ਕਹਿ ਦਿੰਦਾ ਆਪਾਂ ਸੌ ਕਿਲੋਮੀਟਰ ਫ੍ਰੀ ਆ ਹਨਾ, ਐਵੇਂ ਉੱਤੇ ਪੰਜ ਹਜ਼ਾਰ ਰੁਪਏ ਟੋਪੀ ਧਰ ਕੇ ਕਹਿ ਦਾਂਗੇ ਫ੍ਰੀ ਆ ਨਾ।
ਹਾਂ ਹਾਂ, ਸਹੀ ਗੱਲ ਆ,
ਆਪਾਂ ਉਹ ਜਿਹਾ ਕੰਮ ਨਾ ਕਰਨਾ ਹੀ, ਅਗਲਾ ਆਪਦਾ ਕਿਰਾਇਆ ਕਿਰਾਇਆ ਲਿਆਵੇ ਸਾਧਨ ਤੇ ਮੈਂ ਲੈ ਜੇ।
ਆਪੇ ਲਾਵੇ ਹਨਾ। ਹਾਂ, ਕਿੰਨੇ ਦੀ ਬਾਈ?
ਮੈਂ ਬਈ ਇੱਕ ਪੰਦਰਾਂ ਦੇ ਦੇ ਦਾਂ, ਵਿੱਚੋਂ ਮਾਨਤਾਨ ਕਰ ਦਾਂਗੇ, ਵਿੱਚੋਂ ਦੋ ਹਜ਼ਾਰ ਮਾਨਤਾਨ ਕਰ ਦਾਂਗੇ।
ਮਾਨ ਕਿੰਨਾ ਕਰਦੇ ਆ? ਇੱਕ ਲੱਖ ਤੇ ਤੇਰਾਂ ਹਜ਼ਾਰ ਦੀ, ਨੌ ਕਿਲੋ ਦੁੱਧ ਕੰਡੇ ਜੋਗ ਦੀ।
ਹਾਂਜੀ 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 ਹਾਂ ਹਾਂਜੀ।
ਕਿੰਨੇ ਦਿਨਾਂ ਦਾ ਸੂਆ ਇਹਦਾ? ਦਿਨ ਕਿੰਨੇ ਹੋ ਗਏ ਇਹਨੂੰ ਸੂਈ ਨੂੰ?
ਦਿਨ ਨੂੰ ਅੱਜ ਦਸਵਾਂ ਦਿਨ ਆ ਜੀ।
ਕੱਢੀ ਬਾਹਰ ਨੂੰ ਤੋਰੀ ਸ਼ੀਰੇ ਵੀਰੇ, ਖੋਲੀ ਮਾੜਾ। ਲੈ ਮਿੱਤਰੋ, ਮਗਰ ਕੱਟੀ ਆ, ਦਸਵਾਂ ਦਿਨ ਅੱਜ ਸੂਈ ਨੂੰ ਆ, ਨੌ ਕਿਲੋ ਦੁੱਧ ਕੰਡੇ ਤੇ ਚੁੱਕਦੀ ਆ, ਵਜਨ ਵਾਲੀ, ਵਜੂਦ ਵਾਲੀ।
ਨਾ ਆਪਾਂ ਕੋਈ ਬਾਜ਼ਾਰ ਛੱਡੀ ਆ ਬਈ, ਕਈ ਦਾ ਹੁਣ ਤੜਕੇ ਦੇ ਚੋਂਦੇ ਨਹੀਂ, ਆਪਾਂ ਤਾਂ ਚੋਈ ਆ।
ਹਾਂ ਸਹੀ ਗੱਲ ਆ ਬਾਈ, ਉਹ ਤਾਂ ਯਾਰ ਗਲਤ ਆ ਕੰਮ, ਚੋਣੀ ਕਾਹ ਤੋਂ ਨਹੀਂ ਆ, ਟਾਈਮ ਤੋਂ ਟਾਈਮ ਪਸ਼ੂ ਨੂੰ ਚੋ, ਜਿਹਨੇ ਵਿਕਣਾ ਵੇਖ ਹੀ ਜਾਣਾ ਯਾਰ ਹਨਾ।
ਆਪਣੇ ਘਰੇ ਕੋਈ ਚਾਰ ਡੰਗ ਚੋਲੇ ਭਰਾ।
ਹੂੰ ਨਹੀਂ ਸਹੀ ਆ ਵੀਰੇ, ਚੋਣ ਚਣ ਸੌ ਲੱਗਾ ਬਾਈ।
ਹਾਂ ਹਾਂ, ਪੋਲੀ ਪੋਲੀ ਇੱਕ ਨੰਬਰ ਭਰਾ।
ਠੀਕ ਆ ਬਾਈ, ਪੋਲੀ ਆ ਬਸ। ਠੀਕ ਆ ਬਾਈ, ਠੀਕ ਆ ਬਾਈ। ਸ਼ੀਰੇ ਵੀਰੇ ਤੇ ਬਣਦੇ ਬਾਈ ਸ਼ੀਰਿਆ। ਲੈ ਵੀ ਮਿੱਤਰੋ, ਇਹ ਪਹਿਲੇ ਨੰਬਰ ਤੇ ਬਾਈ। ਸਾਣ ਫਿਰ ਕਿਵੇਂ ਆ ਬਾਈ, ਕ੍ਰੋਸਿੰਗ ਮਿਲੀ ਜਾਂਦੀ ਸਾਣ ਨੂੰ? ਹੈ ਸ਼ੀਰੇ, ਸਾਣ ਨੂੰ ਕ੍ਰੋਸਿੰਗ ਮਿਲੀ ਜਾਂਦੀ ਆ?
ਹਾਂਜੀ ਹਾਂਜੀ ਹਾਂਜੀ। ਇਹਦਾ ਹੀ ਬਹੁਤ ਦੂਜਾ ਭਾਗ ਲਾਇਆ ਸਾਹਣ ਨੇ ਆਪਣੇ ਨੇ।
ਠੀਕ ਹੈ ਬਾਈ, ਠੀਕ ਆ ਬਾਈ।
ਤੇ ਜਿਹੜੇ ਭਰਾ ਦੀਆਂ ਨਹੀਂ ਵੀ ਪਸ਼ੂ ਰਹਿੰਦੇ, ਆਪਾਂ ਨੂੰ ਨੰਬਰ ਫੋਨ ਕਰ ਲਵੇ ਤੇ ਦੂਜਾ ਛੱਡਦੇ ਆ ਆਪਾਂ, ਰੁਪਈਆ ਪੰਜ ਸੌ ਰੁਪਈਆ ਫੀਸ ਹੀ ਆਪਣੀ, ਦੂਜੇ ਦਿਨ ਫ੍ਰੀ ਆ।
ਹਾਂ ਹਾਂ ਬਸ ਠੀਕ ਆ ਬਾਈ, ਬਸ ਠੀਕ ਆ ਬਾਈ। ਅੱਛਾ ਸਰ, ਦੋ ਨੰਬਰ ਤੇ ਝੋਟੀ ਵੀਰੇ ਕਾਲੀ,
ਝੋਟੀ ਬਾਈ ਦੋ ਮਹੀਨੇ ਤੇ ਪੰਜਾਂ ਦਿਨਾਂ ਦੀ ਗੱਭਣ ਆਪਾਂ ਚੈੱਕ ਕਰਾਈ ਆ।
ਦੋ ਮਹੀਨੇ ਪੰਜਾਂ ਦਿਨਾਂ ਦੀ, ਦੰਦੋ ਕਿਵੇਂ ਆ ਵੀਰੇ?
ਹਾਂਜੀ, ਦੰਦੋਂ ਚੌਗੀ ਆ ਭਰਾ, ਤੇ ਥਣਾ ਦੀ ਗਾਰੰਟੀ ਆ।
ਠੀਕ ਆ ਵੀਰੇ। ਕਿੰਨੇ ਦੀ ਬਈ ਸ਼ੀਰੇ?
ਜੇ ਪੰਜ ਮਾਂ ਥਣਾ ਹੋਵੇ ਆਪਾਂ ਫ੍ਰੀ, ਆਪਾਂ ਵੀ ਅੱਗੇ ਵੀ ਝੋਟਿਆਂ ਵੇਚ ਗਈਆਂ।
ਹਾਂ, ਸਿੰਗੀ ਸੁੰਗੀ ਬੜੀ ਕਮਾਲ ਆ ਹਨਾ।
ਮੈਂ ਕਹਿੰਦਾ ਸਿੰਘ ਬਾਈ ਸੌ ਚੋਂ ਦਸਾਂ ਦੇ ਇਹ ਜੇ ਮਸਾਂ ਹੀ ਲੱਗਦਾ।
ਹਾਂ, ਕਿੰਨੇ ਦੀ ਸ਼ੀਰੇ ਬਾਈ?
ਇਹ ਬਾਈ ਜੈਸ ਨੋ ਪੈਂਹਠ ਹਜ਼ਾਰ ਦੀ ਦੇ ਦਾਂ ਬਾਈ, ਮਾਨ ਹਜ਼ਾਰ ਰੁਪਈਆ ਬਾਈ,
ਮਾਨ ਮੇਰਾ ਚੌਂਹਠ ਦਾ ਹਜ਼ਾਰ ਦਾ ਹੀ ਕਰੇਗਾ ਹੈ?
ਬਸ ਚੌਂ ਕਰ ਦਾਂਗੇ।
ਚੱਲ ਠੀਕ ਆ ਬਾਈ। ਤੋਰੀ ਸ਼ੀਰੇ ਵੀਰੇ ਮਾੜਾ ਖੋਲ ਦੀ ਭਰਾ। ਲੈ ਵੀ ਮਿੱਤਰੋ, ਚਾਰ ਦੰਦ, ਦੋ ਮਹੀਨੇ ਪੰਜਾਂ ਦਿਨਾਂ ਦੀ ਗੱਬਣ, ਚੈੱਕ ਪਾਸ। ਕੱਟੀ ਤੁਸੀਂ ਵੇਖੋ ਮਿੱਤਰੋ, ਦਾਣੇ ਵਰਗੀ ਮਣਕੇ ਵਰਗੀ ਕੱਟੀ ਆ।
ਆਪਾਂ ਚੈੱਕ ਕਰਾਈ ਆ,
ਆਹ ਜਿਹੜੀ ਕੱਟੀ ਆ ਨਾ ਮਿੱਤਰੋ, ਰੁੱਤ ਉਸ ਦੇ ਵਿੱਚ ਸੂੰਦੀ ਆ ਜਿਹੜੀ ਰੁੱਤ ਦੇ ਵਿੱਚ ਮਿੱਤਰੋ ਮੈਂ ਨਹੀਂ ਮਿਲਦੀ, ਫੀਮ ਮਿਲ ਜਾਂਦੀ ਆ, ਉਹ ਰੁੱਤ ਦੇ ਵਿੱਚ ਸੂਣਾ ਇਹਨੇ ਕਰਮਾਂ ਵਾਲੀ ਨੇ ਮਿੱਤਰੋ। ਲਿਆ ਸ਼ੀਰੇ ਬਾਈ, ਹਾਂ ਇੱਥੇ ਆ ਜਾ ਬਾਈ, ਆਹ ਚੀਜ਼ ਆ ਬਾਈ ਇਹਦੀ ਮਿੱਤਰੋ।
ਕੋਈ ਫੋਟ ਨਹੀਂ ਬਾਈ, ਜੇ ਫੋਟ ਹੋਈ ਦੇਣਦਾਰ ਆ।
ਤੇ ਬਸ ਠੀਕ ਆ ਬਾਈ, ਨਹੀਂ ਕੱਟੀ ਚੰਗੀ ਆ ਬਾਈ ਤੇਰੀ।
ਅੱਗੇ ਵੀ ਆਪਾਂ ਪਸ਼ੂ ਵੇਚੇ ਆ ਕਿਹੜਾ ਆਪਾਂ।
ਆਹ ਤਾਂ ਹੋਈ ਨਾ ਕੱਟੀ ਬਾਈ ਸ਼ੀਰੇ ਦੀ। ਲੈ ਵੀ ਸ਼ੀਰੇ ਬੰਨਦੇ ਮਾੜੇ। ਹਾਂ, ਹੁਣ ਆਜੋ ਗਾਂ ਤੇ ਸ਼ੀਰੇ ਦੀ, ਤੇ ਗਾਂ ਬਾਰੇ ਪੁੱਛਦੇ ਆਪਾਂ ਕੀ ਡਿਟੇਲ ਆ ਬਾਈ, ਤੇ ਸਾਰੀ ਜਾਣਕਾਰੀ ਗਾਂ ਬਾਰੇ ਵੀ ਲੈ ਲੈ। ਸ਼ੀਰੇ ਬਾਈ ਗਾਂ ਬਾਰੇ ਦੱਸੀ ਵੀਰੇ।
ਗਾਂ ਬਈ ਆਪਣੇ ਘਰ ਦੀ ਆ ਤੇ ਦਵਾਈ ਧਰਾਈ ਆ ਹੁਣ, ਤੇ ਅੰਦਰੋਂ ਖਾਲੀ ਆ, ਤੇ ਅੱਠ ਕਿਲੋ ਦੁੱਧ ਆ, ਅੱਠ ਕਿਲੋ ਦੁੱਧ ਆ ਭਰਾ।
ਅੱਛਾ ਠੀਕ ਆ, ਠੀਕ ਆ। ਦੁੱਧ ਕਿੰਨੇ ਦੇ? ਕਿੰਨਾ? ਚੁੱਪ ਪੁੱਤ। ਅੱਠ ਕਿਲੋ।
ਹਾਂ ਭੈਣ ਕੋਈ ਚਾਰ ਡੰਗ ਚੋਲੇ ਆਪਣੇ ਘਰੇ, ਤੇ ਪੰਜਵੇਂ ਦਿਨ ਦੀ ਨਹੀਂ ਗਾਰੰਟੀ, ਆਪਣੇ ਘਰੇ ਭੈਣ ਚਾਰ ਡੰਗ ਚੋਲੇ।
ਠੀਕ ਆ, ਬਸ ਠੀਕ ਆ ਬਾਈ, ਓਕੇ। ਬਸ ਠੀਕ ਆ ਬਾਈ। ਚੋਣ ਚਾਣ ਕਿਵੇਂ ਆ ਬਾਈ?
ਚੋਣ ਨੰਬਰ ਇੱਕ ਨੰਬਰ ਬਾਈ।
ਠੀਕ ਆ ਵੀਰੇ। ਤੇ ਦਵਾਈ ਭਰਾਈ ਕੋਈ ਨੁਕਸ ਤਾਂ ਨਹੀਂ ਅੰਦਰ ਵੀਰੇ?
ਨਹੀਂ ਅੰਦਰੋਂ ਸਾਫ ਆ ਬਈ, ਹੁਣ ਦਵਾਈ ਭਰਾਤੀ,
ਸੂਈ ਨੂੰ ਕਿੰਨਾ ਟਾਈਮ ਹੋ ਗਿਆ ਹੋਊਗਾ ਤੇਰਾ ਅਨੁਮਾਨ?
ਹੁਣ ਵੀ ਅੱਠ ਕੁ ਦਿਨ ਹੋਇਆ ਦਵਾਈ ਭਰਾਈ ਨੂੰ।
ਨਹੀਂ, ਸੂਈ ਨੂੰ, ਸੂਈ ਨੂੰ।
ਸੂਈ ਨੂੰ ਤਾਂ ਹੋ ਗਏ ਬਈ ਅੱਠ ਮਹੀਨੇ ਐਵੇਂ ਕਹੀਏ।
ਠੀਕ ਹੈ ਬਈ, ਸਿਆਣੀ ਗੱਲ।
ਹਾਂ ਹਾਂਜੀ, ਇਹ ਜਸਨੋ ਬਈ ਬੱਚੀਆਂ ਵਾਲਾ ਰੇਟ ਹੀ ਆ, ਇਹ ਅਠਾਈ ਹਜ਼ਾਰ ਦੀ ਦੇ ਦਾਂਗੇ ਯਾਰ, ਮਾਨਤਾਨ ਹਜ਼ਾਰ ਰੁਪਈਆ ਛੱਡ ਦਾਂਗੇ।
ਕਿੰਨੇ ਦੀ ਦੇ ਦਈਏ ਵੀਰੇ? ਕਿੰਨੇ ਦੀ? ਹਾਂ, ਮਾਨ ਤਾਨ ਕੋਈ ਬਈ। ਬੰਦ ਕਰੀ ਵੀਰੇ ਮਾੜਾ ਆਪਣਾ।
ਨੰਬਰ ਆਪਣਾ ਉਹੀ ਹੈ ਬਈ ਤਿਰਾਸੀ ਛੇ ਸੌ ਅੱਠ ਇੱਕੀ ਛੇ ਚੁਰਾਸੀ,
ਹੂੰ ਤਿਰਾਸੀ ਛੇ ਸੌ ਅੱਠ ਇੱਕੀ ਛੇ।
ਇੱਕੀ ਛੇ ਚੁਰਾਸੀ, ਤਿਰਾਸੀ ਛੇ ਸੌ ਅੱਠ ਇੱਕੀ ਛੇ ਚੁਰਾਸੀ।
ਠੀਕ ਆ ਬਈ, ਹਾਂ ਠੀਕ ਹੈ ਨਾ। ਸ਼ੀਰੇ ਬਈ ਕੱਢ ਦੇ ਬਣੀ ਇਹਨੂੰ ਤੋੜ ਦੇ ਬੈਠ ਦੇ।
ਹਾਂ ਆਪਾਂ ਪਸ਼ੂ ਦਵਾਉਂਦੇ ਵੀ ਆ ਤੇ ਲੈਨੇ ਵੀ ਆ।
ਠੀਕ ਆ, ਹੁਣ ਚੱਲੀ ਜਾਊਗਾ ਕੰਮ?
ਹਾਂ ਜੇ ਕਿਸੇ ਨੇ ਮੱਝਾਂ ਲੈਣੀਆਂ ਹੋਣੀਆਂ ਦੋ ਚਾਰ ਪੰਜ ਦਸ ਜਾਂ ਮ- ਗਾਈਆਂ ਲੈਣੀਆਂ ਹੋਈਆਂ, ਜਦੋਂ ਮਰਜ਼ੀ ਆਪਾਂ ਨੂੰ ਫੋਨ ਲਾ ਲਿਓ।
ਹਾਂ, ਹੁਣ ਚੱਲੀ ਜਾਊਗਾ ਕੰਮ ਆਪਣਾ?
ਹਾਂਜੀ ਹਾਂਜੀ, ਹੁਣ ਚੱਲੀਏ ਆਪਾਂ ਅੱਜ ਵੀਡੀਓ ਪਾਤੀ ਬਾ, ਵਾਹਿਗੁਰੂ ਦੀ ਕਿਰਪਾ ਨਾਲ ਬਸ ਚੱਲੀ ਜਾਣਾ ਬਈ ਕੰਮ।
ਬਸ ਠੀਕ ਆ। ਸ਼ੀਰੇ ਦਾ ਬਈ ਨੰਬਰ ਸਕਰੀਨ ਦੇ ਉੱਤੇ ਤੇ ਲੈ ਹੁਣ ਬਈ ਧਮਾਕੇ ਦੇ ਧਮਾਕਾ ਠਾ ਧਮਾਕਾ ਉਹ ਤੁਹਾਨੂੰ ਟਾਈਮ ਤੋਂ ਟਾਈਮ ਮਿਲਦਾ ਰਹੂਗਾ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਨੇੜੇ ਸ਼ਹਿਰ ਬਾਘਾ ਪੁਰਾਣਾ।